Acting ਤੋਂ ਇਲਾਵਾ ਇਸ Business ਤੋਂ ਮੋਟੀ ਕਮਾਈ ਕਰਦੀ ਹੈ Deepika Padukone. ਜਾਣੋ ਇਸ ਐਕਟਰੈਸ ਦੀ ਕਿੰਨੀ ਹੈ ਟੋਟਲ Net Worth। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਟੌਪ ਐਕਟ੍ਰੈਸਸ ਦੇ ਵਿੱਚ ਆਪਣਾ ਨਾਮ ਸ਼ੁਮਾਰ ਕਰਵਾਉਣ ਵਾਲੀ ਐਕਟਰੈਸ Deepika Padukone ਦੇ ਬਾਰੇ, ਜਿਨ੍ਹਾਂ ਦੇ ਵੱਲੋਂ ਬਹੁਤ ਸਾਰੀਆਂ ਹਿੱਟ ਫਿਲਮਾਂ ਜੋ ਆ ਬਾਲੀਵੁੱਡ ਇੰਡਸਟਰੀ ਨੂੰ ਦਿੱਤੀਆਂ ਗਈਆਂ ਨੇ। ਇੱਕ ਵੱਡੀ ਫੈਨ ਫੋਲੋਇੰਗ ਜੋ ਆ ਉਹਨਾਂ ਨੂੰ ਸੋਸ਼ਲ ਮੀਡੀਆ ਉੱਤੇ ਫੋਲੋ ਕਰਦੀ ਆ। ਦੀਪਿਕਾ ਦੀ ਗੱਲ ਕਰੀਏ ਤੇ ਉਹਨਾਂ ਨੇ ਅਠਾਰਾਂ ਸਾਲ ਤੋਂ ਬਾਲੀਵੁੱਡ ਦੇ ਵਿੱਚ ਕੰਮ ਕੀਤਾ ਹੈ। ਪਹਿਲੀ ਫਿਲਮ ਸੀ ਉਹਨਾਂ ਦੀ ਓਮ ਸ਼ਾਂਤੀ ਓਮ, ਜੋ ਕਿ ਸ਼ਾਹਰੁਖ ਖਾਨ ਦੇ ਆਪੋਜ਼ਿਟ ਉਹਨਾਂ ਨੂੰ ਲੀਡ ਰੋਲ ਵਜੋਂ ਵੇਖਿਆ ਗਿਆ ਸੀਗਾ। ਇਸ ਫਿਲਮ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀ। ਇਹ ਫਿਲਮ ਉਹਨਾਂ ਦੀ ਬਲੌਕਬਸਟਰ ਫਿਲਮ ਸਾਬਿਤ ਹੋਈ ਸੀਗੀ, ਜਿਸ ਤੋਂ ਬਾਅਦ ਇਹ ਐਕਟਰੈਸ ਜੋ ਸੀ ਰਾਤੋਂ ਰਾਤ ਸਟਾਰ ਬਣ ਗਈ ਸੀ, ਹਰ ਕਿਸੇ ਦੇ ਦਿਲ ਦੀ ਧੜਕਣ ਬਣ ਗਈ ਸੀ। ਅੱਜ ਐਕਟਰੈਸ ਦੇ ਅਸੀਂ ਕਰੀਅਰ ਦੇ ਬਾਰੇ ਗੱਲ ਕਰਾਂਗੇ ਕਿ ਕਿਹੜੇ Business ਦੇ ਵਿੱਚ ਐਕਟਰੈਸ ਜੋ ਆ ਕੰਮ ਕਰਦੀ ਹੈ, ਜਿਸ ਤੋਂ ਉਹਨਾਂ ਨੂੰ ਬਹੁਤ ਮੋਟੀ ਕਮਾਈ ਹੁੰਦੀ ਹੈ, ਤੇ ਅੱਜ ਉਹਨਾਂ ਦੀ ਟੋਟਲ Net Worth ਦੇ ਉੱਤੇ ਵੀ ਇੱਕ ਝਾਤ ਮਾਰਾਂਗੇ। Deepika Padukone ਦੀ ਗੱਲ ਕਰੀਏ ਤੇ ਅੱਜ ਤੋਂ ਅਠਾਰਾਂ ਸਾਲ ਪਹਿਲਾਂ ਉਹਨਾਂ ਨੇ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਫਿਲਮਾਂ ਤੋਂ ਇਲਾਵਾ ਦੀਪਿਕਾ ਕਈ ਹੋਰ ਮਾਧਿਅਮ ਤੋਂ ਹਰ ਸਾਲ ਵੱਡੀ ਕਮਾਈ ਕਰਦੀ ਹੈ। ਦਰਅਸਲ Deepika Padukone ਇੱਕ ਵਧੀਆ ਐਕਟਰੈਸ ਹੋਣ ਦੇ ਨਾਲ-ਨਾਲ ਇੱਕ ਬਿਜ਼ਨਸ ਵੂਮਨ ਵੀ ਹੈ। ਸਾਲ ਦੋ ਹਜ਼ਾਰ ਅਠਾਰਾਂ ਤੋਂ ਆਪਣਾ ਪ੍ਰੋਡਕਸ਼ਨ ਹਾਊਸ ਚਲਾਉਣ ਤੋਂ ਬਾਅਦ Deepika Padukone ਨੇ ਹੋਰ ਵੀ Business ਸਟਾਰਟ ਕੀਤੇ ਨੇ। ਜੇ ਉਹਨਾਂ ਦੇ ਪ੍ਰੋਡਕਸ਼ਨ ਹਾਊਸ ਦੀ ਗੱਲ ਕਰੀਏ ਤੇ ਉਸ ਦੇ ਵਿੱਚ ਵੀ ਕਈ ਫਿਲਮਾਂ ਬਣ ਚੁੱਕੀਆਂ ਨੇ, ਜਿਸ ਦੇ ਵਿੱਚ ਛਪਾਕ ਫਿਲਮ ਹੈ ਜੋ ਕਿ Deepika Padukone ਦੇ ਪ੍ਰੋਡਕਸ਼ਨ ਹਾਊਸ ਦੇ ਬੈਨਰ ਹੇਠ ਬਣੀ ਸੀ। ਪ੍ਰੋਡਕਸ਼ਨ ਹਾਊਸ ਦੇ ਨਾਲ ਨਾਲ ਦੀਪਿਕਾ ਦਾ ਆਪਣਾ ਸਕਿਨ ਕੇਅਰ ਬ੍ਰਾਂਡ ਬਿਆਸੀ ਡਿਗਰੀ ਵੀ ਹੈ। ਇਸ ਨੂੰ ਵੀਹ ਸੌ ਬਾਈ ਦੇ ਵਿੱਚ ਲਾਂਚ ਕੀਤਾ ਗਿਆ ਸੀਗਾ, ਜੋ ਕਿ ਚਿਹਰੇ ਦੇ mask, sunscreen, moisturiser, lip balm ਵਰਗੇ ਬਿਊਟੀ ਪ੍ਰੋਡਕਟਸ ਬਣਾਉਂਦਾ ਹੈ। ਇਸ ਤੋਂ ਇਲਾਵਾ Deepika Padukone ਦਾ ਆਪਣਾ ਕਲੋਥਿੰਗ ਬ੍ਰਾਂਡ ਵੀ ਹੈ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਬ੍ਰਾਂਡ ਨੂੰ ਲਾਂਚ ਕੀਤਾ ਗਿਆ ਸੀਗਾ। ਉਸੇ ਸਾਲ ਐਕਟਰੈਸ ਨੇ ਆਪਣੇ ਆਨਲਾਈਨ ਬਿਊਟੀ ਪ੍ਰੋਡਕਟਸ ਵੀ ਮਾਰਕੀਟ ਦੇ ਵਿੱਚ ਲਗਾਏ ਸੀਗੇ। ਤੇ ਦੱਸ ਦਈਏ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਦੀਪਿਕਾ ਨੇ ਆਪਣਾ packaged food startup Drum Food International Private Limited ਦੀ ਸੀਰੀਜ਼ ਕੱਢੀ ਸੀ। ਫੰਡਿੰਗ ਰਾਊਂਡਸ ਵਿੱਚ ਹਿੱਸਾ ਵੀ ਲਿਆ ਸੀਗਾ ਤੇ ਇਸ ਤੋਂ ਵੀ ਉਹਨਾਂ ਨੂੰ ਕਾਫੀ ਕਮਾਈ ਹੋਈ ਸੀਗੀ। ਐਕਟਰੈਸ ਨੇ electric taxi startup Blue Smarts 'ਚ ਵੀ ਪੈਸਾ ਲਗਾਇਆ। ਦੀਪਿਕਾ ਨੇ ਵੀਹ ਸੌ ਵੀਹ ਦੇ ਵਿੱਚ ਬੈਂਗਲੁਰੂ ਸਥਿਤ ਟਰੈਵਲ ਬੈਗ ਸਟਾਰਟਅਪ ਕੰਪਨੀ ਮੋਕੋਬਾਰਾ ਵਿੱਚ ਵੀ ਇੱਕ ਨਿਵੇਸ਼ ਕੀਤਾ ਸੀ। ਇਸ ਤੋਂ ਇਲਾਵਾ ਐਕਟਰੈਸ ਨੇ ਫੈਨ ਨਿਰਮਾਤਾ ਕੰਪਨੀ ਐਟਮਬਰਗ ਟੈਕਨੋਲੋਜੀ, ਪਾਲਤੂ ਜਾਨਵਰਾਂ ਦੀ ਦੇਖਭਾਲ ਲਈ ਬਣੇ ਪਲੇਟਫਾਰਮ ਸੁਪਰਟੇਲ ਅਤੇ ਬਲੂ ਟੋਕਾਈ ਕਾਫੀ 'ਚ ਵੀ ਪੈਸਾ ਲਗਾਇਆ। ਤੇ ਇਹ Deepika Padukone ਦੇ Business ਹੈ ਜਿਸ ਤੋਂ ਉਹ ਮੋਟੀ ਕਮਾਈ ਕਰਦੀ ਹੈ ਤੇ ਉਹਨਾਂ ਨੂੰ ਜੋ ਆ ਬਾਲੀਵੁੱਡ ਦੇ ਵਿੱਚ ਵੀ ਟੌਪ ਦੀ ਐਕਟ੍ਰੈਸਸ ਦੇ ਵਿੱਚ ਜਾਣਿਆ ਜਾਂਦਾ ਹੈ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਹਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਕੰਮ ਕੀਤਾ ਗਿਆ। ਸੋ ਹੁਣ ਦੀ ਗੱਲ ਕਰੀਏ ਤਾਂ Deepika Padukone ਕੁਝ ਟਾਈਮ ਪਹਿਲਾਂ ਹੀ ਮਾਂ ਬਣੀ ਹੈ ਤੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਸੀ, ਜਿਸ ਨੂੰ ਫੈਨਸ ਦੇ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ।